ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। ਸਿੱਖ ਮਿਸ਼ਨਰੀ ਕਾਲਜ ਵੱਲੋਂ ਅੱਜ ਜਗਰਾਵਾਂ ਦੇ ਵਿੱਚ ਬੜੀ ਵੱਡੀ ਪੱਧਰ ਦੇ ਉੱਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਸਾਰਾ ਪ੍ਰੋਗਰਾਮ ਆ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅੱਜ ਸਾਰਾ ਪ੍ਰੋਗਰਾਮ ਕੀ ਹੈ ਜੀ, ਉਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਹਰ ਸਾਲ ਦੀ ਤਰ੍ਹਾਂ ਕਈ ਸਾਲਾਂ ਤੋਂ, ਲਗਭਗ 10 ਸਾਲਾਂ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ ਹੋਲਾ ਮਹੱਲਾ ਮਨਾਉਣਾ ਤੇ ਬੜੀ ਜੰਗੀ ਪੱਧਰ ਤੇ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਬੱਚਿਆਂ ਨੂੰ ਅਲੱਗ-ਅਲੱਗ ਖੇਡਾਂ ਕਰਾਈਆਂ ਜਾਂਦੀਆਂ ਨੇ ਅਤੇ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਪ੍ਰਾਈਜ਼ ਵੀ ਦਿੱਤੇ ਜਾਂਦੇ ਨੇ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ, ਗਰੇਵਾਲ ਸਾਹਿਬ ਆਏ ਨੇ ਹੋਲੇ ਮਹੱਲੇ ਦੇ ਦਰਸ਼ਕ ਬਣ ਕੇ ਹੋਲਾ ਮਹੱਲੇ ਦੇ ਬੱਚਿਆਂ ਨੂੰ ਆਸ਼ੀਰਵਾਦ ਦੇਣ। ਸੋ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਹੋਲਾ ਮਹੱਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਗਰੇਵਾਲ ਸਾਹਿਬ, ਕੀ ਕਹੋਗੇ?
ਇਹ ਬਹੁਤ ਵਧੀਆ। ਪਹਿਲਾਂ ਤਾਂ ਹੋਲਾ ਮਹੱਲੇ ਵਧਾਈ ਦਿੰਦਾ, ਉਹਦੇ ਬਾਅਦ ਸੰਸਥਾ ਨੂੰ ਵਧਾਈ ਦਿੰਦਾ ਜਿਨ੍ਹਾਂ ਬਹੁਤ ਚੰਗਾ ਉਪਰਾਲਾ ਵਾ, ਜਿਨ੍ਹਾਂ ਨਾਲ ਵਧੀਆ ਮਾਹੌਲ ਸੇ ਜਗਰਾਉਂ ਦੇ ਮਾਹੌਲ ਵਧੀਆ ਸਿਰਜਿਆ ਹੋਇਆ ਵਾ, ਜਵਾਕਾਂ ਨੂੰ ਸਿੱਖੀ ਧਰਮ ਨਾਲ ਜੋੜ ਰਹੇ ਨੇ।
ਜੀ ਸਵਨੀਤ ਵੀਰ ਜੀ, ਕੀ ਕਹੋਗੇ?
ਸਾਰੇ ਸੰਗਤ ਨੂੰ ਹੋਲੇ ਮਹੱਲੇ ਦੀ ਵਧਾਈ। ਇਹ ਹਰ ਸਾਲ ਸਾਡੀ ਜਗਰਾਉਂ ਦੀ ਸੰਗਤ ਵੱਲੋਂ ਹਰ ਸਾਲ ਸਾਰੇ ਜਾਣੇ ਰਲ ਮਿਲ ਕੇ ਇਹ ਹੋਲਾ ਮਹੱਲਾ ਮਨਾ ਰਹੇ ਹਾਂ। ਬੱਚਿਆਂ ਨੂੰ ਰੰਗਾਂ ਤੋਂ ਦੂਰ ਕਰ ਰਹੇ ਹਾਂ ਤੇ ਰੰਗ ਹੋਵੇ ਲਾਲ ਰੰਗ ਜਿਹੜਾ ਗੁਰੂ ਨੂੰ ਚੜ੍ਹਦਾ, ਲਾਲ ਰੰਗ ਜਿਹੜਾ ਹਮੇਸ਼ਾ ਆਪਣੇ ਨਾਲ ਰਹਿੰਦਾ ਹੈ। ਮਕਸਦ ਉਹ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਇੰਨਾ ਜ਼ਿਆਦਾ ਸਾਡੇ ਕੋਲ ਪਿੰਡਾਂ ਤੋਂ ਵਧੀਆ ਰਿਸਪੌਂਸ ਆਉਂਦਾ ਹੈ, ਟਰਾਲੀਆਂ ਭਰ ਭਰ ਬੰਦੇ ਆਉਂਦੇ ਨੇ ਤੇ ਇੱਕ ਅਲੱਗ ਤੋਂ ਜਿਹੜੇ ਬੰਦੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ, ਉਹਨਾਂ ਵਾਸਤੇ ਜਗਰਾਉਂ ਇੱਕ ਇੰਨਾ ਵਧੀਆ ਪਲੇਟਫਾਰਮ ਹੈ ਹੋਲੇ ਮਹੱਲੇ ਦਾ। ਸਾਰੇ ਸੰਗਤ ਨੂੰ ਵਧਾਈ ਤੇ ਅੱਗੇ ਤੋਂ ਬੇਨਤੀ, ਜਿਹਨਾਂ ਨੇ ਨਹੀਂ ਦੇਖਿਆ ਉਹ ਜ਼ਰੂਰ ਆਉਣ ਇੱਥੇ ਦੇਖਣ ਜੀ।
ਹਾਂਜੀ, ਅਸੀਂ ਗੱਤਕਾ ਉੱਥੇ ਗੌਰਮੈਂਟ ਸਕੂਲ ਦੇ ਵਿੱਚ ਬੱਚਿਆਂ ਨੂੰ ਹੋਲੇ ਮਹੱਲੇ ਤੇ ਗੇਮ ਕਰਵਾ ਰਹੇ ਹਾਂ। ਇਹ ਇੱਕ ਟੌਸ ਦਾ ਬਾਲ ਗੇਮ ਆ, ਬਾਲ ਨੂੰ ਟੌਸ ਕਰਨਾ ਤੇ ਕੱਪ ਦੇ ਵਿੱਚ ਪਾਉਣਾ ਆ। ਇਹਨੂੰ ਵੱਡੇ ਤੇ ਛੋਟੇ ਦੋਨੋਂ ਖੇਲ ਸਕਦੇ। ਧੰਨਵਾਦ ਜੀ।
ਪਿਆਰਾ ਵਿਦਿਆਰਥੀ ਜਿਹੜਾ ਕਿ ਸਨਮਾਨ ਪ੍ਰਾਪਤ ਕੀਤਾ ਹੈ।
ਬੱਚੇ 10-10 ਬਾਲਸ ਨੇ, ਦੋ ਜਣੇ ਇਹਨੂੰ ਪਲੇ ਕਰਦੇ ਆ। ਜਿਹੜਾ ਸਭ ਤੋਂ ਪਹਿਲਾਂ ਯਾਨੀ ਕਿ ਬਾਲ ਦੂਜੇ ਬਾਊਲ ਦੇ ਵਿੱਚ ਪਾ ਦਿੰਦਾ ਵਾ, ਉਹ ਜਿੱਤ ਜਾਂਦਾ ਵਾ।
ਸਿੰਘ ਹਵਾਰਾ ਜੀ, ਉਹਨਾਂ ਵੱਲੋਂ ਇੱਕ ਪੱਤਰ ਆਇਆ, ਸਮਾਜਿਕ, ਪਰਿਵਾਰਕ, ਰਾਜਨੀਤਿਕ ਸੰਬੰਧਾਂ ਦੇ ਵਿੱਚ ਵੀ ਸਿੱਖੀ ਕਿਰਦਾਰ ਦੇ ਅੰਦਰ।
ਇਸ ਤੋਂ ਅੱਗੇ ਬੱਚੀ ਹਰਜਿੰਦਰ ਕੌਰ। ਜਿਹੜੇ ਬੱਚੇ ਦੇ ਨਾਮ ਬੋਲੇ ਜਾ ਰਹੇ ਆ, ਸੁੰਦਰ ਲਿਖਾਈ ਕਾਊਂਟਰ ਤੇ। ਹਰਨੂਰ ਕੌਰ।
ਸ਼ਬਦ ਗੁਰੂ ਸੁਰਤ।
ਨਵਦੀਪ ਕੌਰ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਜੇ ਬੱਚੇ ਮੇਰੀ ਆਵਾਜ਼ ਸੁਣ ਰਹੇ ਨੇ ਤਾਂ ਛੇਤੀ ਤੋਂ ਛੇਤੀ।
ਨੈਸ਼ਨਲ ਚੋਂ ਜੀ ਫੋਰਥ ਪੋਜੀਸ਼ਨ ਆਈ ਹੈ ਵੇਟ ਲਿਫਟਿੰਗ 'ਚ ਤੇ ਸਟੇਟ 'ਚੋਂ ਫਸਟ ਆਈ ਹੈ।
ਜਾ ਰਹੇ ਹਾਂ ਵਿਸ਼ੇਸ਼ ਇਨਾਮ ਲਈ। ਬੱਚਿਆਂ ਦੇ ਲਈ ਇਨਾਮ ਹੈ ਇਹ, 12 ਸਾਲ ਤੱਕ ਦਾ ਬੱਚਾ ਜਿਸ ਨੂੰ
ਜੀ ਕੀ ਫਤਿਹ। ਇਹ ਜੋ ਸਮਾਗਮ ਕਰਵਾਇਆ ਜਾ ਹੋਲੇ ਮਹੱਲੇ ਦੇ ਸੰਬੰਧ ਵਿੱਚ ਸਿੱਖ ਮਿਸ਼ਨਰੀ ਕਾਲਜ ਸਰਕਲ ਜਗਰਾਉਂ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਉਹ ਸਰਕਲ ਜਗਰਾਉਂ ਵੱਲੋਂ ਹੀ ਇੱਥੇ ਗੁਰਮਤਿ ਦੀ ਸਿਖਲਾਈ ਵਾਸਤੇ ਕਿਤਾਬਾਂ ਦਾ ਸਟਾਲ ਲਾਇਆ ਗਿਆ। ਇਸ ਕਿਤਾਬਾਂ ਦੇ ਸਟਾਲ ਤੋਂ ਵੱਖਰਾ 2 ਸਾਲਾ ਸਿੱਖ ਮਿਸ਼ਨਰੀ ਕਾਲਜ ਕੋਰਸ ਵੀ ਕਰਵਾਇਆ ਜਾਂਦਾ ਬੱਚਿਆਂ ਨੂੰ, ਜਿਸ ਨੇ ਵੀ ਗੁਰਮਤਿ ਦੀ ਜਾਣਕਾਰੀ ਲੈਣੀ ਹੋਵੇ, ਗੁਰੂ ਦੇ ਨਾਲ ਜੁੜਨਾ ਹੋਵੇ। ਸਾਡੇ ਸਿੱਖ ਮਿਸ਼ਨਰੀ ਕਾਲਜ ਦਾ ਜਿਹੜਾ ਮਿਸ਼ਨ ਹੈ, ਉਹ ਹੈ ਸਾਰੀ ਲੋਕਾਈ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਅਤੇ ਸਾਰੀ ਲੋਕਾਈ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦਾ ਪ੍ਰਚਾਰ ਕਰਨਾ। ਇਹ ਸਾਰੇ ਮਿਸ਼ਨ ਦਾ ਹੈ।
ਮੇਰੀ ਕਾਰ ਦੀ ਚਾਬੀ, ਕੀਆ ਕਾਰ ਦੀ ਚਾਬੀ ਹੈ ਜਿਹੜੀ, ਉਹ ਕਿਤੇ ਕਿਰਪਾ ਕਰਕੇ ਮੇਰੇ ਕੋਲ ਪਹੁੰਚ ਨਹੀਂ ਕਰਦੇ। ਤੇ ਤੁਸੀਂ ਆਪਣੇ ਆਸੇ-ਪਾਸੇ ਕਿਰਪਾ ਕਰਕੇ ਸਾਰੇ ਜਿੰਨੇ ਤੁਸੀਂ ਆਏ ਹੋ, ਅੱਜ ਜ਼ਰੂਰੀ ਹੈ, ਤਾਂ ਤੁਸੀਂ ਸਾਰੇ ਆਪਣੇ ਆਲੇ ਦੁਆਲੇ ਦੇਖੋ।
ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਹਰ ਸਾਲ ਦੀ ਥਾਂ ਇਸ ਸਾਲ ਵੀ ਇਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਆਪਣੇ ਵਿਰਸੇ ਨਾਲ, ਆਪਣੀ ਭਾਸ਼ਾ ਨਾਲ, ਆਪਣੀ ਸੱਭਿਆਚਾਰ ਨਾਲ ਜੋੜਨ ਦੇ ਲਈ ਇਹ ਉਪਰਾਲਾ ਕੀਤਾ ਜਾਂਦਾ ਕਿ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਅਸੀਂ ਮਨਾਇਆ ਜਾਂਦਾ ਵਾ। ਜਿਹੜੇ ਸੈਕਸ਼ਨ 'ਚ ਹੁਣ ਅਸੀਂ ਬੈਠੇ ਹਾਂ, ਉਹ ਹਿੱਸਾ ਵਾ ਸੁੰਦਰ ਲਿਖਾਈ ਤੇ ਚਿੱਤਰਕਲਾ ਤੇ ਡਰਾਇੰਗ ਮੁਕਾਬਲਿਆਂ ਦੇ ਵਿੱਚ। ਸੁੰਦਰ ਲਿਖਾਈ ਦਾ ਮਤਲਬ ਆ ਪੰਜਾਬੀ ਭਾਸ਼ਾ ਨਾਲ ਜੋੜਨਾ ਬੱਚਿਆਂ ਨੂੰ, ਪੰਜਾਬੀ ਮਾਂ ਬੋਲੀ ਦੇ ਪ੍ਰਤੀ ਬੱਚਿਆਂ ਨੂੰ ਉਤਸ਼ਾਹਤ ਕਰਨਾ ਤੇ ਉਹਨਾਂ ਨੂੰ ਉਹ ਆਪਣੀ ਮਾਤ ਭਾਸ਼ਾ ਪ੍ਰਤੀ ਪਿਆਰ ਪੈਦਾ ਕਰਨਾ। ਤਾਂ ਇਸ ਦਾ ਉਪਰਾਲਾ ਕੀਤਾ ਜਾ ਰਿਹਾ। ਹਰ ਸਾਲ ਦੀ ਥਾਂ ਤੇ ਬੜਾ ਉਤਸ਼ਾਹ ਦੇਖ ਰਹੇ ਹਾਂ ਅਸੀਂ ਬੱਚਿਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀ ਵਾਲਿਆ ਵਾਰ ਕੇ ਪਿਤਾ ਆਪਣਾ ਨਵਾਂ ਇਤਿਹਾਸ ਬਣਾ ਗਿਆ ਤੂੰ ਦੇਸ਼ ਕੌਮ ਲਈ, ਵਾਰ ਕੇ ਚਾਰ ਪੁੱਤਰ ਸਭ ਵਾਸਤੇ ਪਾ ਗਿਆ ਤੇਰੇ ਲਾਲਾਂ ਦਾ ਖੂਨ ਤੇ ਦੁੱਧਾਂ ਦਾ ਸਿੱਖੀ ਦੇ ਤੱਕ ਦਾ ਤਾਜ।
ਪਰ ਇਸ ਬੱਚੇ ਨੇ ਰੱਖ ਵਿਖਾਈ, ਇਸ ਬੱਚੇ ਦੇ ਨਾਮ ਤੇ ਜੈਕਾਰਾ ਬੋਲੇ। ਦਿਓ ਜੀ ਇਸ ਬੱਚੇ ਨੂੰ ਇਨਾਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਤੇ ਪੂਰਨਮਾਸ਼ੀ ਦਾ ਤੇ ਹੋਲੀ ਦਾ ਤੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਆ।
ਗੁਰਤਾ ਗੱਦੀ ਦਿਵਸ ਦੇ ਸਮੂਹ ਸਿੱਖ ਸੰਗਤ ਨੂੰ ਵਧਾਈਆਂ। ਜਿੱਥੇ ਅੱਜ ਹੋਲੀ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਵਾਤਾਵਰਨ ਦੇ ਵਿੱਚ ਆਈ ਤਬਦੀਲੀ ਨੂੰ ਮੁੱਖ ਰੱਖਦੇ ਹੋਏ ਨੇਚਰ ਲਵਰ ਕੈਂਪ ਲਾਇਆ ਜਾ ਰਿਹਾ ਹੈ। ਆਪਣੇ ਦਾਨ ਦੀ ਦਿਸ਼ਾ ਬਦਲੋ, ਬੂਟਾ ਲੈ ਕੇ ਜਾਓ ਤੇ ਘਰੇ ਬੂਟਾ ਪਾਲੋ, ਕਿਉਂਕਿ ਰੁੱਖ ਲਗਾਉਣ ਲਈ ਢੁਕਵਾਂ ਸਮਾਂ ਮਾਰਚ ਦੇ ਮਹੀਨੇ ਤੁਸੀਂ ਰੁੱਖ ਲਗਾ ਸਕਦੇ ਹੋ ਤੇ ਉਹਨਾਂ ਨੂੰ ਪਾਲ ਸਕਦੇ ਹੋ। ਆਪਣੇ ਧਰਤੀ ਨੂੰ, ਧਰਤੀ ਦੇ 33% ਹਿੱਸੇ ਨੂੰ ਰੁੱਖਾਂ ਨਾਲ ਢੱਕਣ ਦੀ ਕੋਸ਼ਿਸ਼ ਕਰੋ, ਕਿਉਂਕਿ ਰੁੱਖ ਆਪਣੇ ਜ਼ਮੀਨੀ ਪੱਧਰ ਪਾਣੀ ਲੈਵਲ ਨੂੰ ਬਣਾਈ ਰੱਖਦੇ ਆ। ਜਿੱਥੇ ਰੁੱਖ ਭੂਮੀ ਦੀ ਭੂਖੋਰਨ ਸ਼ਕਤੀ ਨੂੰ ਰੋਕਦੇ ਆ, ਉੱਥੇ ਧਰਤੀ ਨੂੰ ਉਪਜਾਊ ਬਣਾਉਂਦੇ ਆ। ਬਹੁਤ ਸਾਰੀਆਂ ਪ੍ਰਜਾਤੀਆਂ ਨੂੰ ਇਹਦਾ ਰੈਣ ਬਸੇਰਾ ਹੁੰਦੇ ਆ। ਰੁੱਖਾਂ ਨੂੰ ਹਰ ਖੁਸ਼ੀ ਦੇ ਸਮੇਂ ਵੱਧ ਤੋਂ ਵੱਧ ਲਗਾਉਣਾ ਚਾਹੀਦਾ ਤੇ ਲਵਾ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ। ਜਿਹੜਾ ਬੰਦਾ ਰੁੱਖ ਕੱਟਦਾ, ਉਹ ਰੋਕਿਆ ਕਰੋ, ਟੋਕਿਆ ਕਰੋ, ਨਹੀਂ ਹੁੰਦਾ ਫਿਰ ਉਹਨੂੰ ਹੱਥਾਂ ਨਾਲ ਠੋਕਿਆ ਕਰੋ। ਹੁਣ ਹਾਲਤ ਇਹੀ ਆ ਕਿ ਦਿਨ ਬ ਦਿਨ ਵਾਤਾਵਰਨ ਆਪਣਾ ਪ੍ਰਦੂਸ਼ਿਤ ਹੁੰਦਾ ਹੈ, ਰੁੱਖ ਲਗਾਉਣਾ ਸਮੇਂ ਦੀ ਵੱਡੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਗਿਆਨ ਲੰਗਰ ਦੀਆਂ ਖੇਡਾਂ ਦੇ ਵਿੱਚੋਂ ਅਗਲੀ ਖੇਡ ਆ, ਜਿਹਦੇ ਵਿੱਚ ਕਿ ਬੱਚੇ ਆਹ ਫੋਟੋਜ਼ ਦੇ ਵਿੱਚੋਂ ਆਈਡੈਂਟੀਫਾਈ ਕਰਦੇ ਆ। ਅਲੱਗ-ਅਲੱਗ ਕੁਐਸਚਨ ਹੁੰਦੇ ਆ। ਜਿਵੇਂ ਹੁਣ ਆਹ ਫੋਟੋ ਨੇ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਬਾਟਾ ਆ, ਖੰਡਾ ਏ। ਹੁਣ ਬੱਚੇ ਨੂੰ ਅਸੀਂ ਜੇ ਪੰਜ ਕਕਾਰ ਪੁੱਛੀਏ ਤਾਂ ਉਹਨੇ ਇਹਦੇ ਵਿੱਚੋਂ ਪੰਜ ਕਕਾਰ ਕੱਢਣੇ ਨੇ, ਤਾਂ ਉਹ ਪੰਜ ਕਕਾਰ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਕੱਢੂਗਾ। ਹੁਣ ਇੱਦਾਂ ਹੀ ਇੱਥੇ ਜਿਹੜੇ ਸਾਜ਼ਾਂ ਦੀਆਂ ਫੋਟੋਜ਼ ਨੇ, ਹੁਣ ਇਹ 'ਚ ਬਹੁਤ ਸਾਰੇ ਸਾਜ਼ ਨੇ, ਬਟ ਜਿਹੜੇ ਤੰਤੀ ਸਾਜ਼ ਨੇ ਉਹ ਸਿਰਫ ਤਿੰਨ ਨੇ, ਜਿਹੜੇ ਗੁਰੂ ਘਰ ਵੱਜਦੇ, ਦਿਲਰੁਬਾ, ਰਬਾਬ ਤੇ ਤਾਊਸ। ਇੱਦਾਂ ਬੱਚੇ ਨੇ ਉਹ ਆਈਡੈਂਟੀਫਾਈ ਕਰਨੇ ਆ। ਫਿਰ ਇੱਦਾਂ ਹੀ ਇਹ ਫੋਟੋ ਦੇ ਵਿੱਚ ਕੀ ਆ ਵੀ ਬੱਚੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਕੇ ਜਾਂਦੇ ਆ ਤਾਂ ਉਹ ਕਿੱਦਾਂ ਲੈ ਕੇ ਜਾਂਦੇ ਆ, ਕਿਹੜੇ ਸੀਕੁਐਂਸ ਹੁੰਦਾ। ਪਹਿਲਾਂ ਸਭ ਤੋਂ ਮੂਹਰੇ ਇੱਦਾਂ, ਫਿਰ ਮਹਾਰਾਜ ਦਾ ਪ੍ਰਕਾਸ਼, ਫਿਰ ਚੌਰ ਸਾਹਿਬ, ਨਾਲ ਛਤਰ ਮਤਲਬ ਬਿਲਕੁਲ ਨਾਲ ਹੁੰਦਾ, ਫਿਰ ਨਾਲੇ ਅੱਗੇ ਪਿੱਛੇ ਆਲੇ ਦੁਆਲੇ ਸਾਰੀ ਸੰਗਤ ਹੁੰਦੀ ਆ। ਤਾਂ ਇੱਦਾਂ ਬੱਚਿਆਂ ਨੂੰ ਉਹਨੂੰ ਪੁੱਛਦੇ ਆ ਤੇ ਜਿੱਦਾਂ ਜਿੰਨੇ ਕੁ ਸਵਾਲਾਂ ਦੇ ਉਹ ਜਵਾਬ ਦਿੰਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਉਹਨੂੰ ਸਹੀ, ਵਧੀਆ, ਬਹੁਤ ਵਧੀਆ ਤੇ ਮਾਰਕਿੰਗ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜਿਹੜੀ ਗੇਮ ਆ ਆਪਣੀ ਰੱਸਾ ਟੱਪਣੀ, ਤੇ ਇਹਦੇ ਵਿੱਚ ਆ ਦੇਖੋ ਬੱਚੇ, ਜਿਹੜਾ ਪਹਿਲਾਂ ਇਹਦੇ ਵਿੱਚ ਰੁਕ ਗਿਆ ਉਹ ਬਾਹਰ ਆਊਟ ਹੋ ਜਾਂਦਾ, ਤੇ ਜਿਹੜਾ ਲਾਸਟ ਤੱਕ ਰਹਿ ਗਿਆ ਉਹ ਬੱਚਾ ਵਿਨ ਹੋ ਜਾਂਦਾ ਵਾ। ਰੱਸੀ ਟੱਪਣਾ।
ਫਤਿਹ ਜੀ। ਅੱਜ ਅਸੀਂ ਗੇਮ ਦੇਖਣ ਜਾ ਰਹੇ ਜੀ, ਇੱਕ ਲੱਤ ਤੇ ਖੜਨਾ। ਹੁਣ ਇੱਥੇ ਬੇਸਿਕਲੀ ਬੱਚਿਆਂ ਦਾ ਜ਼ੋਰ ਪਰਖਿਆ ਜਾਂਦਾ ਹੈ ਜੀ। ਇੱਕ ਲੱਤ ਤੇ ਖੜਨਾ ਹੈ ਜੀ, ਜੋ ਕਿ ਔਖਾ ਕੰਮ ਹੈ। ਅੱਜ ਕੱਲ੍ਹ ਬੱਚਿਆਂ ਨੂੰ ਖੜਨ ਦੀ ਆਦਤ ਨਹੀਂ ਰਹੀ, ਫਿਜ਼ੀਕਲ ਐਕਟੀਵਿਟੀ ਜ਼ੀਰੋ ਹੋ ਚੁੱਕੀ ਹੈ, ਤਾਂ ਅੱਜ ਕੱਲ੍ਹ ਬੱਚਿਆਂ ਦਾ ਜੋਸ਼ ਦੇਖਿਆ ਜਾ ਰਿਹਾ ਜੀ। ਬੱਚੇ ਇੱਕ ਲੱਤ ਉੱਪਰ ਖੜ ਕੇ ਇੱਕ ਲੱਤ ਤੇ ਕਿੰਨਾ ਸਮਾਂ ਤੱਕ ਖੜ ਸਕਦਾ ਜੀ, ਉਹਦੇ ਬਿਹਾਫ ਤੇ ਇੱਕ ਰਾਊਂਡ ਦੇ ਵਿੱਚ ਸਿਰਫ ਨੌ ਬੱਚੇ ਖੇਡਦੇ ਆ ਜੀ, ਜਿਹ 'ਚੋਂ ਪਹਿਲੇ ਤਿੰਨ ਬੱਚੇ ਜਿਹੜੇ ਲਾਸਟ ਤੇ ਤਿੰਨ ਰੁਕਣਗੇ, ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾਂਦਾ ਜੀ। ਮੈਡਲ ਉੱਥੇ ਪਿੱਛੇ ਟੇਬਲ ਤੇ ਵੀਰ ਜੀ ਪਹਿਲਾਂ ਦੇਖ ਚੁੱਕੇ ਆ ਜੀ, ਜੋ ਪਏ ਨੇ ਉਹ ਸਾਰੇ ਬੱਚਿਆਂ ਨੂੰ ਦਿੱਤੇ ਜਾਂਦੇ ਜੀ। ਏਜ ਗਰੁੱਪ ਦੇ ਹਿਸਾਬ ਦੇ ਨਾਲ ਬੱਚਿਆਂ ਦੇ ਮੈਚ ਸੈੱਟ ਕੀਤੇ ਜਾਂਦੇ ਨੇ, ਵੱਡਿਆਂ ਦਾ ਵੱਡਿਆਂ ਨਾਲ, ਛੋਟੇ ਬੱਚਿਆਂ ਦੇ ਲਈ ਅਲੱਗ ਮੈਚ ਸੈੱਟ ਕੀਤਾ ਜਾਂਦਾ ਜੀ। ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਸ ਖੁਸ਼ੀ ਦੇ ਪੈਗਾਮ ਤੇ ਜੋ ਦਾਸ ਨੂੰ ਵੀ ਦਾਸ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਦਲ ਪੰਥ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਵਰਸਾਏ ਹੋਏ ਦਾਸ ਜਥੇਦਾਰ ਗੁਰਦੀਪ ਸਿੰਘ ਨਿਮਾਣੇ ਜਿਹੇ ਜਥੇਦਾਰ ਨੂੰ ਇੱਥੇ ਸੱਦਾ ਪੱਤਰ ਦਿੱਤਾ ਸੀ ਤੇ ਬੜੀ ਖੁਸ਼ੀ ਮਿਲੀ, ਜਿਹੜਾ ਕਿ ਸਾਡੇ ਆਉਣ ਵਾਲੇ ਜਿਹੜਾ ਫਿਊਚਰ ਨੇ ਬੱਚੇ, ਇਹਨਾਂ ਨੂੰ ਜਿਹੜੀ ਪ੍ਰੇਰਨਾ ਸਿੱਖ ਇਤਿਹਾਸ ਤੋਂ ਲੈ ਕੇ ਤਾਂ ਤੱਕਰ ਦਸਾਂ ਦਸਾਂ ਗੁਰੂਆਂ ਦੇ ਬਾਰੇ ਜੋ ਵੀ ਇਹਨਾਂ ਦੇ ਬੱਚਿਆਂ ਨੂੰ ਕੰਠ ਦੱਸਦੇ ਨੇ, ਗੁਰਬਾਣੀ ਬਾਰੇ ਦੱਸਦੇ ਨੇ, ਇਹਨਾਂ ਦੀ ਬਹੁਤ ਪ੍ਰੇਰਨਾ। ਅਸੀਂ ਤਾਂ ਖਾਲਸਾ ਏਡ ਦਾ ਹੋਰ ਜਿੰਨੀਆਂ ਵੀ ਸੰਪਰਦਾਵਾਂ ਇਹਦੇ ਵਿੱਚ ਇੰਟਰਫੇਅਰ ਕਰਦੀਆਂ ਨੇ, ਬਹੁਤ ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ, ਹਰ ਇੱਕ ਪਿੰਡ ਦੇ ਵਿੱਚ ਇਹ ਚੀਜ਼ਾਂ ਪਹੁੰਚਾਈਆਂ ਜਾਣ, ਕਿਉਂਕਿ ਵਿਰੋਧੀ ਧਿਰਾਂ ਨੇ ਤਾਂ ਸਾਡੇ ਨਸ਼ੇ ਤਾਂ ਪਹੁੰਚਾਤੇ ਆ, ਪਰ ਆਹ ਚੀਜ਼ਾਂ ਤੋਂ ਬਹੁਤ ਦੂਰ ਨੇ। ਬਹੁਤ ਖੁਸ਼ੀ ਦੀ ਗੱਲ ਹੋਈ। ਜਿੰਨਾ ਵੀ ਜਮੂਮ ਦੇਖਿਆ, ਬੱਚੇ ਦੇਖੇ, ਬਹੁਤ ਅਸੀਂ ਤਾਂ ਇਸ ਤੇ ਧੰਨ ਧੰਨ ਹੋ ਗਏ ਜੀ। ਬੜੀ ਖੁਸ਼ੀ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗੀ ਜੈਕਾਰੇ ਲਾ ਦਿਓ।
ਨਾਲੋਂ ਜਾਵੇ, ਤੰਦਰੁਸਤ ਹੋਵੇ ਸੀ, ਮਹਾਰਾਜ ਦੇ ਚਰਨਾਂ ਨੂੰ ਪਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਨਨਕਾਣਾ ਸਾਹਿਬੀਆਂ ਦੇ ਮਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਗਾਵੇ, ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਫਤਿਹ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪਹੁਲ ਬਖਸ਼ ਕੇ ਖਾਲਸੇ ਨੂੰ ਨਿਆਰਾਪਨ ਬਖਸ਼ਿਆ, ਅੰਮ੍ਰਿਤ ਦੀ ਦਾਤ ਬਖਸ਼ੀ। ਇਸ ਅੰਮ੍ਰਿਤ ਦੀ ਦਾਤ ਦੇ ਨਾਲ ਖਾਲਸੇ ਨੂੰ ਸੋਹਣੇ ਤਿਉਹਾਰ ਬਖਸ਼ੇ। ਖਾਲਸੇ ਦੇ ਇਹਨਾਂ ਤਿਉਹਾਰਾਂ ਵਿੱਚ ਹੋਲਾ ਮਹੱਲਾ ਪ੍ਰਮੁੱਖ ਹੈ। ਇਸ ਦਿਨ ਸਿੱਖ ਸੰਗਤ ਇਕੱਤਰ ਹੋ ਕੇ ਬਾਣੀ ਦੇ ਨਾਲ, ਗੱਤਕੇ ਦੇ ਨਾਲ, ਜੰਗੀ ਜ਼ੌਹਰਾਂ ਦੇ ਨਾਲ ਜੁੜਦੀ ਹੈ ਅਤੇ ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ ਨੂੰ ਕਮਾਉਂਦੀ ਹੈ। ਇਸ ਲੜੀ ਦੇ ਤਹਿਤ ਇਸ ਨਗਰ ਵਿੱਚ, ਇਸ ਸਥਾਨ ਤੇ ਹੋਲੇ ਮਹੱਲੇ ਦਾ ਤਿਉਹਾਰ ਸਮੂਹ ਸੰਗਤ ਨੂੰ ਇਕੱਤਰ ਹੋ ਕੇ ਸਿੱਖ ਮਿਸ਼ਨਰੀ ਕਾਲਜ ਸਰਕਲ ਲੁਧਿਆਣਾ, ਸਰਕਲ ਜਗਰਾਉਂ ਵੱਲੋਂ ਮਨਾਇਆ ਜਾ ਰਿਹਾ ਹੈ। ਇਹ ਸੰਸਥਾ ਨਿਰੋਲ ਧਾਰਮਿਕ ਸੰਸਥਾ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਸਿੱਖ ਧਰਮ ਵਿੱਚ ਪ੍ਰਚਾਰ ਤੇ ਪ੍ਰਸਾਰ ਲਈ ਯਤਨਸ਼ੀਲ ਹੈ। ਮੈਂ ਆਪਣੇ ਵੱਲੋਂ ਇਕੱਤਰ ਹੋਈ ਸਮੂਹ ਸਾਧ ਸੰਗਤ ਨੂੰ ਖਾਲਸੇ ਦੇ ਨਿਆਰੇ ਤਿਉਹਾਰ ਹੋਲਾ ਮਹੱਲੇ ਦੀ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੀ ਸਾਡੀ ਜਿਹੜੀ ਖੇਡ ਹੈ ਅੱਜ, ਇਹਦਾ ਨਾਮ ਹੈ ਜੀ ਲਿਸਨ ਰੀਡਰ। ਇਹਦੇ ਵਿੱਚ ਕੀ ਕਰਨਾ ਜੀ ਆਪਾਂ, ਤੁਹਾਡੇ ਨਾਲ ਦੋ ਬੰਦੇ ਹੋਣਗੇ, ਜਿਵੇਂ ਆਹ ਦੇਖੋ ਜੀ ਖੇਡਦੇ ਪਏ ਹਨ, ਇੱਕ ਬੰਦੇ ਨੇ ਤੁਹਾਨੂੰ ਬੋਲ ਕੇ ਡਾਇਰੈਕਸ਼ਨ ਦੱਸਣੀ ਹੈ, ਤੁਹਾਡੀ ਅੱਖ ਤੇ ਪੱਟੀ ਬੰਨ੍ਹੀ ਜਾਊਗੀ। ਇਹਦੇ ਨਾਲ ਕੀ ਹੈ, ਇੱਕ ਥੱਲੇ ਜਿਹੜਾ ਰਾਹ ਹੈ ਉਹ ਪਜ਼ਲ ਹੈ ਜੀ। ਇਹਦੇ ਨਾਲ ਤੁਹਾਨੂੰ ਇਹ ਪਤਾ ਲੱਗਦਾ ਵੀ ਤੁਹਾਡੀ ਕੌਣ ਕਿਵੇਂ ਸੁਣਦਾ ਪਿਆ, ਤੁਸੀਂ ਕਿੰਨੇ ਕੁ ਆਪਣੇ ਆਪ ਦੀ ਸੁਣਦੇ ਹੋ, ਕਿੰਨੇ ਕੁ ਜਣੇ ਤੁਸੀਂ ਆਪਣੇ ਨਾਲ ਲੈਂਦੇ ਹੋ ਜੀ। ਇੱਥੇ ਹੁਣ ਆਪਣੇ ਕੋਲੇ ਕੀ, ਇਹਦੇ 'ਚ ਦੇਖੋ ਵੀ ਆ ਵੀ ਨਾਲ ਨਾਲ ਬੱਚਿਆਂ ਨੂੰ ਚੀਜ਼ਾਂ ਵੰਡੀਆਂ ਜਾਂਦੀਆਂ ਪਈਆਂ। ਹਰੇਕ ਲਾਈਨ ਜਿੰਨੀ ਤੁਸੀਂ ਕ੍ਰਾਸ ਕਰੋਗੇ, ਤੁਹਾਨੂੰ ਨਾਲ ਨਾਲ ਚੀਜ਼ਾਂ ਮਿਲੀਆਂ ਜਾਣਗੀਆਂ। ਜੇ ਤੁਹਾਡੇ ਕੋਲ ਚਾਕਲੇਟਾਂ ਹੋਣਗੀਆਂ, ਟੌਫੀਆਂ ਹੋਣਗੀਆਂ, ਲੇਜ਼ ਹੋਣਗੇ ਜੀ, ਨਾਲ ਭੁਜੀਆ ਵੀ ਹੋਊਗਾ। ਤਾਂ ਹੁਣ ਆਪਣੇ ਕੋਲੇ ਕੀ ਹੈ, ਜਿਹੜੇ ਬੱਚੇ ਤੁਹਾਨੂੰ ਸੁਣਦੇ ਪਏ ਆ, ਸਾਡੇ ਕੋਲ ਇੱਥੇ ਆ ਜਾਓ।
ਨਾਲ ਨਾਲ ਖੇਡੋ ਜੀ ਜ਼ਰੂਰ ਸਾਰੇ। ਇਹ ਬਹੁਤ ਮਜ਼ੇਦਾਰ ਗੇਮ ਹੈ। ਇਹਦੇ ਵਿੱਚ ਕੀ ਆ, ਤੁਹਾਡੇ ਦੋ ਬੰਦਿਆਂ ਦੀ, ਨਾਲੇ ਤੁਹਾਨੂੰ ਪਤਾ ਚੱਲਦਾ ਵੀ ਤੁਸੀਂ ਆਪਣੇ ਆਪ ਜਿਹੜਾ ਸਾਥੀ ਆ ਉਹਦੇ ਤੇ ਕਿੰਨਾ ਯਕੀਨ ਕਰਦੇ ਹੋ ਜੀ। ਨਾਲੇ ਇੱਕ ਯਕੀਨ ਦਾ ਪਤਾ ਲੱਗਦਾ, ਨਾਲੇ ਪਤਾ ਲੱਗਦਾ ਵੀ ਹਾਂ ਵੀ ਤੁਹਾਡੇ ਜਿਹੜਾ ਸਾਥੀ ਆ ਉਹ ਤੁਹਾਨੂੰ ਕਿੰਨਾ ਕੁ ਸੁਣਦਾ ਪਿਆ ਵਾ, ਤੁਹਾਡੀ ਕਿੰਨੀ ਸੁਣਦਾ ਵਾ ਤੇ ਨਾਲ ਹੀ ਤੁਹਾਨੂੰ ਕਿੰਨਾ ਗਾਈਡ ਕਰਦਾ ਹੈ, ਕਿੰਨੇ ਸਹੀ ਤਰੀਕੇ ਨਾਲ ਗਾਈਡ ਕਰਦਾ ਹੈ ਜੀ। ਇਹ ਨਾਲ ਆਪਣੇ ਕੋਲ ਇਹ ਹੈ ਵੀ ਆਪਣੇ ਕੋਲ ਦੇਖੋ ਪੂਰੀ 3 ਮਿੰਟ ਦੀ ਖੇਡ ਹੈ ਜੀ। ਨਾਲ ਨਾਲ ਅਲੱਗ-ਅਲੱਗ ਰੂਲ ਹੈ ਵੀ ਤੁਹਾਡੇ ਕਿਸੇ ਦਾ ਵੀ ਪੈਰ ਹੈ ਜਿਹੜਾ ਉਹ ਲਾਈਨ ਤੇ ਨਹੀਂ ਆਉਣਾ ਚਾਹੀਦਾ। ਉਹਦੇ ਨਾਲ ਕੀ ਹੈ ਵੀ ਅੱਗੇ ਜਿਵੇਂ ਜਿਵੇਂ ਵਧੋਗੇ, ਅਖੀਰ ਤੇ ਆ ਕੇ ਵਿਚਾਲੇ ਐਂਡ ਪੁਆਇੰਟ ਆਊਗਾ ਜੀ। ਐਂਡ ਪੁਆਇੰਟ ਤੇ ਆ ਕੇ ਤੁਹਾਡੇ ਕੋਲ ਜਿਹੜੀਆਂ ਚੀਜ਼ਾਂ ਵੀ ਪਈਆਂ ਹੋਣਗੀਆਂ ਉਹ ਮਿਲ ਜੂਗਾ। ਇਹਦੇ 'ਚ ਇੱਕ ਮਜ਼ੇਦਾਰ ਗੱਲ ਇਹ ਹੈ ਵੀ ਜਿਹੜੇ ਸਾਡੇ ਨਾਲ ਦੇ ਸਾਥੀ ਲੱਗੇ ਹੋਏ ਆ ਜੀ, ਸਾਡੇ ਨਾਲ ਦੇ ਸਾਥੀ ਕੀ ਕਰਦੇ ਆ, ਤੁਹਾਨੂੰ ਗੁੰਮਰਾਹ ਕਰਦੇ ਆ ਗਲਤ ਰਾਹ ਤੇ ਪਾ ਕੇ। ਉਹ ਤੁਹਾਨੂੰ ਕਹਿੰਦੇ ਵੀ ਨਹੀਂ, ਤਾਂ ਕਿ ਦੇਖਦੇ ਵੀ ਜੇ ਕੋਈ ਹੋਰ ਬੰਦਾ ਆਂਦਾ, ਉਹ ਤੁਹਾਡੀ ਕਿੰਨੀ ਕੁ ਤੁਸੀਂ ਉਹਦੀ ਸੁਣਦੇ ਹੋ ਜਾਂ ਕਿੰਨਾ ਕੁ ਤੁਸੀਂ ਆਪ ਦਾ ਕਰਦੇ ਹੋ। ਤਾਂ ਇੱਥੇ ਆਪਣੇ ਕੋਲ ਗੇਮ ਦੇ ਵਿੱਚ ਆ ਕੇ ਜ਼ਰੂਰ ਜਿੰਨੇ ਜਣੇ ਸਾਰੇ ਖੇਡੋ ਜੀ, ਨਾਲ ਆ ਕੇ ਅੱਗੇ ਵਧੋ, ਆਪਣਾ ਸਾਥੀਆਂ ਦਾ ਹੌਸਲਾ ਬੁਲੰਦ ਕਰੋ, ਨਾਲੇ ਦੇਖੋ ਵੀ ਉਹ ਤੁਹਾਡਾ ਕਿੰਨਾ ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।